ਅੱਜ ਦੇ ਸਮੇਂ ਦੇ ਅੰਦਰ ਸਫੇਦ ਦਾਗ ਮਤਲਬ ਫੁਲਵੈਰੀ ਦੀ ਬਿਮਾਰੀ ਸਮੱਸਿਆ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਪੂਰੇ ਭਾਰਤ ਦੇ ਵਿੱਚ ਇਹ ਰੋਗ ਆਪਣੇ ਪੈਰ ਪਸਾਰ ਰਿਹਾ ਹੈ। ਬਹੁਤਿਆਂ ਨੂੰ ਇਹ ਸਮੱਸਿਆ ਹੋ ਰਹੀ ਹੈ। ਬਹੁਤਿਆਂ ਦਾ ਮੰਨਣਾ ਹੈ ਕਿ ਇਹ ਜਿਹੜੀ ਸਮੱਸਿਆ ਹੈ ਮੱਛੀ ਖਾਣ ਤੋਂ ਬਾਅਦ ਦੁੱਧ ਪੀ ਲੈਣ ਦੇ ਨਾਲ ਆਉਂਦੀ ਹੈ। ਐਸਾ ਨਹੀਂ ਹੈ, ਇਹਦੇ ਅਲੱਗ-ਅਲੱਗ ਕਾਰਨ ਹੁੰਦੇ ਹਨ। ਸਫੇਦ ਦਾਗ ਬਣਨਾ ਮਤਲਬ ਫੁਲਵੈਰੀ ਹੋਣਾ, ਜਦ ਸਾਡੇ ਸਰੀਰ ਦੀ ਇਮਿਊਨਿਟੀ ਬਹੁਤ ਜ਼ਿਆਦਾ ਕਮਜ਼ੋਰ ਹੋ ਜੇ ਉਸ ਅਵਸਥਾ ਵਿੱਚ, ਜਾਂ ਫਿਰ ਸਾਡਾ ਸਰੀਰ ਆ ਜਿਹੜਾ ਉਹ ਸਾਡੇ ਜਿਹੜੇ ਸਕਿਨ ਦਾ ਰੰਗ ਬਣਾਉਣ ਲਈ ਸੈੱਲ ਪੈਦਾ ਕਰਦੀ ਹੈ, ਉਹ ਸੈੱਲ ਬਣਨਾ ਬੰਦ ਹੋ ਜਾਣ ਜਾਂ ਸਾਡਾ ਸਰੀਰ ਉਹਨਾਂ ਸੈੱਲਾਂ ਨੂੰ ਡੈੱਡ ਕਰਨਾ ਸ਼ੁਰੂ ਕਰ ਦੇ, ਉਸ ਵਕਤ ਇਹ ਸਮੱਸਿਆ ਆਉਂਦੀ ਹੈ। ਤੇ ਇਸ ਲਈ ਤੁਸੀਂ ਕਿਹੜੀ ਚੀਜ਼ ਵਰਤਣੀ ਹੈ, ਤੁਸੀਂ ਇਹ ਘਰੇ ਨੁਸਖਾ ਅਜ਼ਮਾ ਸਕਦੇ ਹੋ। ਤੁਹਾਨੂੰ ਇਹ ਪੰਜ ਤੋਂ ਛੇ ਮਹੀਨੇ ਕਰਨਾ ਪਏਗਾ, ਪਰ ਤੁਹਾਡੇ ਸਫੇਦ ਦਾਗ ਦਾ ਮਤਲਬ ਫੁਲਵੈਰੀ ਦਾ ਪੱਕਾ ਹੱਲ ਕਰ ਦੇਗਾ। ਇਹਦੇ ਵਾਸਤੇ ਤੁਸੀਂ ਜਿਹੜੀ ਚੀਜ਼ ਲੈਣੀ ਹੈ, ਚਾਰ ਚੀਜ਼ਾਂ ਲੈਣੀਆਂ ਹਨ, ਚਾਰੇ ਤੁਹਾਨੂੰ ਪੰਸਾਰੀਆਂ ਤੋਂ ਮਿਲ ਜਾਣਗੀਆਂ ਜੀ। ਨੋਟ ਕਰ ਲਓ ਜੀ। ਇੱਕ ਤੁਸੀਂ ਮਜੀਠ ਲੈਣੀ ਹੈ ਜੀ, ਮਜੀਠ ਹੋ ਗਈ, ਊਂਠ, ਮਜੀਠ ਊਂਠ ਦੋ ਚੀਜ਼ਾਂ ਹੋ ਗਈਆਂ ਜੀ, ਲਾਲ ਚੰਦਨ ਤੇ ਬਾਗਚੀ, ਇਹ ਚਾਰ ਚੀਜ਼ਾਂ ਹਨ। ਠੀਕ ਹੈ ਜੀ। ਇਹ ਚਾਰੇ ਚੀਜ਼ਾਂ ਤੁਸੀਂ ਸਮਾਨ ਮਾਤਰਾ 'ਚ ਲੈਣੀਆਂ ਹਨ। ਸਮਾਨ ਮਾਤਰਾ ਦੇ ਵਿੱਚ ਲੈ ਕੇ, ਮਤਲਬ ਬਰਾਬਰ ਭਾਗ ਦੇ ਵਿੱਚ ਲੈਣੀਆਂ ਹਨ, ਬਰਾਬਰ ਬਰਾਬਰ ਲੈ ਕੇ ਇਸ ਦਾ ਪਾਊਡਰ ਬਣਾਉਣਾ ਬਣਾਉਣਾ ਹੈ ਜੀ। ਇਹਨਾਂ ਚਾਰਾਂ ਚੀਜ਼ਾਂ ਦਾ ਪਾਊਡਰ ਇੱਕ ਜਗ੍ਹਾ ਤੇ ਇਕੱਠਾ ਕਰਕੇ ਤੁਸੀਂ ਇਸ ਨੂੰ ਜਿੱਥੇ ਤੁਹਾਡੇ ਫੁਲਵੈਰੀ ਦੀ ਸਮੱਸਿਆ ਹੈ, ਸਫੇਦ ਦਾਗ, ਇਸ ਨੂੰ ਤੁਸੀਂ ਲੈ ਲਓ, ਪਾਣੀ ਵਿੱਚ ਰਲਾ ਲਓ। ਪਾਣੀ ਰਲਾ ਕੇ ਇਹਦਾ ਲੇਪ ਜਿਹਾ ਤਿਆਰ ਕਰ ਲਓ, ਬਹੁਤਾ ਪਤਲਾ ਨਹੀਂ ਕਰਨਾ, ਜਿਹੜਾ ਤੁਹਾਡੇ ਸਕਿਨ ਦੇ ਉੱਪਰ ਰੁਕ ਜੇ। ਜਿੱਥੇ ਵੀ ਤੁਹਾਡੇ ਫੁਲਵੈਰੀ ਦੀ ਸਮੱਸਿਆ, ਉਸ ਜਗ੍ਹਾ ਤੇ ਇਸ ਦਾ ਲੇਪ ਕਰੋ। ਇਸ ਦਾ ਲੇਪ ਲਾ ਕੇ ਛੱਡ ਦਿਓ ਘੱਟੋ ਘੱਟ ਡੇਢ ਤੋਂ ਦੋ ਘੰਟੇ। ਉਸ ਤੋਂ ਬਾਅਦ ਤੁਸੀਂ ਆਪਣੀ ਸਕਿਨ ਨੂੰ ਨਾਰਮਲ ਪਾਣੀ ਦੇ ਨਾਲ ਸਾਫ਼ ਕਰ ਦਿਓ। ਦੇਖੋ, ਇਹ ਜਿਹੜਾ ਇਲਾਜ ਹੈ ਤੁਹਾਨੂੰ ਪੰਜ ਤੇ ਛੇ ਮਹੀਨੇ ਕਰਨਾ ਪਏਗਾ, ਤਾਂ ਤੁਹਾਡੀ ਜਿਹੜੀ ਬਿਮਾਰੀ ਹੈ ਉਸ ਤੇ ਇਹ ਆਪਣੀ ਪਕੜ ਬਣਾ ਲੇਗਾ, ਤੁਹਾਡੀ ਸਕਿਨ ਦਾ ਰੰਗ ਦੁਬਾਰਾ ਤੋਂ ਨਾਰਮਲ ਆਣਾ ਸ਼ੁਰੂ ਹੋ ਜਾਏਗਾ। ਨੋਟ ਕਰ ਲਓ ਜੀ, ਮਜੀਠ, ਊਂਠ, ਬਾਗਚੀ ਤੇ ਲਾਲ ਚੰਦਨ, ਇਹ ਚਾਰਾਂ ਚੀਜ਼ਾਂ ਦਾ ਤੁਸੀਂ ਪਾਊਡਰ ਬਣਾ ਕੇ ਇਸ ਦਾ ਇਸਤੇਮਾਲ ਕਰਨਾ ਚਾਰ ਪੰਜ ਮਹੀਨੇ ਲਗਾਤਾਰ, ਤਾਂ ਤੁਹਾਡੀ ਜਿਹੜੀ ਫੁਲਵੈਰੀ ਦੀ ਸਮੱਸਿਆ ਹੈ, ਜਿਹਨੂੰ ਆਪਾਂ ਸਫੇਦ ਦਾਗ ਕਹਿ ਦਿੰਦੇ ਹਾਂ, ਇਸ ਨੂੰ ਇਹ ਖਤਮ ਕਰ ਦੇਗੀ। ਪਰ ਤੁਹਾਨੂੰ ਹੌਸਲਾ ਰੱਖਣਾ ਪੈਣਾ, ਜਿਗਰਾ ਰੱਖਣਾ ਪੈਣਾ, ਲੰਮਾ ਸਮਾਂ ਕਰਨਾ ਪੈਣਾ। ਹੋਰ ਇਹਦਾ ਕੋਈ ਬਾਹਲਾ ਵਧੀਆ ਹੱਲ ਹਜੇ ਤੱਕ ਨਹੀਂ ਹੈ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।